ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਦਿਓ, ਹਿਸਾਬ ਦਿਓ, ਹਿਸਾਬ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਹਾਏ ਹਾਏ।
ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਦਿਓ। ਜੀ ਹਾਂ, ਜਿਵੇਂ ਪੰਜਾਬ ਅੰਦਰ ਹੜ੍ਹਾਂ ਦੀ ਸਥਿਤੀ ਬਣ ਗਈ, ਉਸ ਤੋਂ ਬਾਅਦ ਪੰਜਾਬ ਸਰਕਾਰ ਤੇ ਬੀਜੇਪੀ ਦੇ ਲੀਡਰਾਂ ਦੇ ਵਿੱਚ ਸਿਆਸਤ ਵੀ ਭਖ ਗਈ ਹੈ। ਬਾਰਾਂ ਹਜ਼ਾਰ ਕਰੋੜ ਰੁਪਏ ਪੰਜਾਬ ਸਰਕਾਰ ਨੂੰ ਪਹਿਲਾਂ ਹੀ ਦਿੱਤੇ ਜਾ ਚੁੱਕੇ ਨੇ, ਪਰ ਉਸ ਦੀ ਦੁਰਵਰਤੋਂ ਕੀਤੀ ਗਈ, ਇਹ ਇਲਜ਼ਾਮ ਹੁਣ ਬੀਜੇਪੀ ਲਗਾ ਰਹੀ ਹੈ। ਦਰਅਸਲ ਬੀਜੇਪੀ ਆਗੂਆਂ ਦਾ ਕਹਿਣਾ ਹੈ ਕਿ ਦਿੜਬਾ ਦੇ ਵਿੱਚ ਜਿੱਥੇ ਉਹਨਾਂ ਇੱਕ ਪ੍ਰਦਰਸ਼ਨ ਕੀਤਾ ਤੇ ਇਸ ਦਰਮਿਆਨ ਇੱਥੇ ਜ਼ਿਲ੍ਹਾ ਪ੍ਰਧਾਨ ਦਾਮਨਥੰਡ ਬਾਜਵਾ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੀਤੀ ਤੇ ਹੋਰ ਵੀ ਬੀਜੇਪੀ ਦੇ ਆਗੂ ਪਹੁੰਚੇ, ਜਿਨ੍ਹਾਂ ਵੱਡੇ ਇਲਜ਼ਾਮ ਹੁਣ ਪੰਜਾਬ ਸਰਕਾਰ ਤੇ ਲਗਾਏ ਨੇ। ਇਸ ਦੇ ਨਾਲ ਹੀ ਦਿੜਬਾ ਦੇ ਮੰਡਲ ਪ੍ਰਧਾਨ ਮੁਕੇਸ਼ ਮੋਦੀ ਤੇ ਬਹੁਤ ਸਾਰੇ ਨੌਜਵਾਨ ਵੀ ਮੌਜੂਦ ਰਹੇ, ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਤੇ ਸਵਾਲ ਖੜੇ ਕਰਦਿਆਂ ਕਿਹਾ ਕੇਂਦਰ ਸਰਕਾਰ ਦੇ ਵੱਲੋਂ ਭੇਜਿਆ ਪੈਸਾ ਹੁਣ ਉਸ ਦੀ ਪੰਜਾਬ ਸਰਕਾਰ ਦੁਰਵਰਤੋਂ ਕਰ ਰਹੀ ਹੈ। ਉਹਨਾਂ ਕਿਹਾ ਕਿ ਇਸ ਪੈਸੇ ਦਾ ਹਿਸਾਬ ਦਿਓ ਤੇ ਦਿੜਬਾ ਦੇ ਮੇਨ ਚੌਂਕ ਦੇ ਵਿੱਚ ਪ੍ਰਦਰਸ਼ਨ ਕਰਦਿਆਂ ਬੀਜੇਪੀ ਆਗੂਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ।
ਕਿਵੇਂ ਦੇਖਦੇ ਹੋ ਜੀ, ਜਿਹੜਾ ਆਮ ਆਦਮੀ ਪਾਰਟੀ ਹੈਗੀ ਆ, ਇਹਨਾਂ ਦੇ ਸੁਰ ਵੱਖਰੇ ਦੇਖਣ ਨੂੰ ਮਿਲ ਰਹੇ ਨੇਗੇ। ਕੇਂਦਰ ਵੱਲੋਂ ਜੋ ਫੰਡ ਦਿੱਤਾ ਜਾ ਰਿਹਾ ਹੈਗਾ, ਉਸ ਦੇ ਉੱਪਰ ਵੱਖੋ ਵੱਖਰੇ ਸੁਰ ਨਜ਼ਰ ਆ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਗੱਲ ਹੈ, ਪੰਜਾਬ ਇੱਕ ਬਹੁਤ ਹੀ ਆਪਦਾ ਦੀ ਸਥਿਤੀ ਚੋਂ ਗੁਜ਼ਰ ਰਿਹਾ ਹੈ। ਬਹੁਤ ਜ਼ਿਲ੍ਹੇ ਐਸੇ ਨੇ ਜਿਹੜੇ ਕਿ ਪੂਰੇ ਦੇ ਪੂਰੇ ਜਿੱਥੇ ਲੋਕੀ ਬਰਬਾਦ ਹੋ ਗਏ ਤੇ ਜਿਹੜੇ ਹੜ੍ਹ ਆਏ ਨੇ, ਲੋਕਾਂ ਦੀ ਫਸਲ ਤਬਾਹ ਹੋ ਗਈ, ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ, ਲੋਕਾਂ ਦੇ ਪਸ਼ੂ ਜਿਹੜੇ ਹੈਗੇ ਆ ਉਹ ਤਬਾਹ ਹੋ ਗਏ, ਉਹ ਮਰ ਗਏ ਵਿਚਾਰੇ, ਰੁੜ ਗਏ। ਸੋ ਇਹ ਬੜੀ ਇੱਕ ਔਖੀ ਸਥਿਤੀ ਵਿੱਚੋਂ ਪੰਜਾਬ ਗੁਜ਼ਰ ਰਿਹਾ ਔਰ ਸਭ ਤੋਂ ਜ਼ਿਆਦਾ ਦੁਖਦਾਈ ਇਹ ਹੈ ਕਿ ਇਸ ਸਥਿਤੀ ਵਿੱਚ ਵੀ ਸਾਡੀ ਮੌਕੇ ਦੀ ਸਰਕਾਰ ਜਿਹੜੀ ਹੈ ਉਹ ਆਪਣੀ ਰਾਜਨੀਤੀ ਔਰ ਜਿਹੜੀਆਂ ਉਹਦੀਆਂ ਪੱਕੀਆਂ ਆਦਤਾਂ ਨੇ ਝੂਠ ਤੂਫਾਨ ਬੋਲਣ ਵਾਲੀਆਂ, ਜਿਹੜੀਆਂ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਕਰਨ ਵਾਲੀਆਂ ਜਿਹੜੀਆਂ ਆਦਤਾਂ ਨੇ ਸਰਕਾਰ ਦੀਆਂ, ਇਹ ਉਸ ਤੋਂ ਬਾਜ਼ ਨਹੀਂ ਆ ਰਹੇ। ਇਹਨਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਉਸ ਦਿਨ ਫੌਰੀ ਰਾਹਤ ਵਾਸਤੇ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ ਹੈ। ਨਾਲ ਦਾ ਸੂਬਾ ਹਿਮਾਚਲ ਹੈ, ਤੁਹਾਨੂੰ ਪਤਾ ਹਿਮਾਚਲ ਵਿੱਚ ਕੰਸਟਰਕਸ਼ਨ ਕਾਸਟ ਔਰ ਇਨਫਰਾਸਟ੍ਰਕਚਰ ਜਿਹੜਾ ਹੈ ਸਾਡੇ ਨਾਲੋਂ ਔਖਾ ਬਣਦਾ। ਉਹਨਾਂ ਨੂੰ ਪੰਦਰਾਂ ਸੌ ਕਰੋੜ ਰੁਪਈਆ ਜਾਰੀ ਹੋਇਆ, ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਈਆ ਜਾਰੀ ਹੋਇਆ। ਉਹਦੇ ਤੇ ਵੀ ਇਹ ਸਿਆਸਤ ਖੇਡਣ ਤੋਂ ਵਿਆਜ ਬਾਜ ਨਹੀਂ ਆਏ। ਉਧਰ ਹਿਮਾਚਲ ਨੇ ਤਾਂ ਸੰਜੀਦਗੀ ਵਿਖਾਉਂਦੇ ਹੋਏ ਧੰਨਵਾਦ ਵੀ ਕੀਤਾ ਤੇ ਨਾਲ ਹੋਰ ਮੰਗ ਰੱਖਣ ਦੀ ਜਿਹੜੀ ਗੱਲ ਹੈ ਉਹ ਰੱਖੀ ਹੈ। ਆਪਣੇ ਪੰਜਾਬ ਵਿੱਚ ਧੰਨਵਾਦ ਤਾਂ ਇਹਨਾਂ ਨੇ ਕੀ ਕਰਨਾ ਸੀ, ਸਗੋਂ ਹੋਰ ਅੱਗਿਓਂ ਡਰਾਮੇ ਕਰਕੇ ਦਿਖਾ ਰਹੇ ਹੈ। ਕਦੀ ਕੋਈ ਸੱਠ ਹਜ਼ਾਰ ਕਰੋੜ ਦੀ ਰਕਮ ਦਾ ਐਲਾਨ ਕਰ ਦਿੰਦੇ ਆ, ਕਦੀ ਕੁਝ ਹੋਰ ਝੂਠ ਬੋਲ ਦਿੰਦੇ ਆ। ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਸੱਠ ਹਜ਼ਾਰ ਕਰੋੜ ਦੀ ਇਹ ਗੱਲ ਕਰਦੇ ਨੇ, ਉਹ ਬਿਲਕੁਲ ਇੱਕ ਝੂਠੀ ਜਿਹੜੀ ਫਿਗਰ ਹੈ, ਉਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਕੋਈ ਸੱਠ ਹਜ਼ਾਰ ਕਰੋੜ ਰੁਪਈਆ ਕੇਂਦਰ ਦਾ ਇਹਨਾਂ ਦੇ ਵੱਲ ਨਹੀਂ ਬਕਾਇਆ ਖੜਾ। ਉਹ ਤਾਂ ਹੁੰਦਾ ਜੇ ਦੋ ਹਜ਼ਾਰ ਅਠਾਰਾਂ ਵਿੱਚ ਜੀਐਸਟੀ ਲਾਗੂ ਨਾ ਹੁੰਦੀ, ਔਰ ਜਿਹੜੇ ਪੈਸੇ ਸਾਰੇ ਸੂਬਿਆਂ ਨੂੰ ਜੀਐਸਟੀ ਵਾਸਤੇ ਆਏ ਹੈ, ਉਹੀ ਪੈਸੇ ਪੰਜਾਬ ਨੂੰ ਆਏ ਹੈ ਦੋ ਹਜ਼ਾਰ ਬਾਈ ਤੱਕ, ਤੇ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਵਿੱਚ ਕਿਸੇ ਸੂਬੇ ਨੂੰ ਕੋਈ ਫੰਡ ਕਿਸੇ ਪਾਸਿਓਂ ਨਹੀਂ ਆਇਆ ਜੋ ਨਹੀਂ ਆਣਾ ਸੀਗਾ। ਜੋ ਸਕੀਮ ਸੀਗੀ, ਜੋ ਪਾਲਿਸੀ ਸੀ, ਉਹਦੇ ਤਹਿਤ ਜੋ ਪੈਸੇ ਆਣੇ ਸੀ, ਉਹ ਆ ਗਏ ਹੈ। ਉਸ ਤੋਂ ਇਲਾਵਾ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਕੋਲ ਐਸਡੀਆਰਐਫ ਔਰ ਐਨਡੀਆਰਐਫ ਦਾ ਇਕੱਠਾ ਹੋਇਆ ਪਿਆ, ਇਹ ਤਾਂ ਉਸ ਨੂੰ ਵੀ ਕਬੂਲ ਨਹੀਂ ਕਰ ਰਹੇ, ਉਸ ਤੋਂ ਵੀ ਮੁੱਕਰ ਰਹੇ ਨੇ। ਔਰ ਅੱਜ ਅਸੀਂ ਸਾਰੇ ਇਸ ਲਈ ਇਕੱਤਰਿਤ ਹੋਏ ਹਾਂ ਕਿ ਅਸੀਂ ਉਸ ਬਾਰਾਂ ਹਜ਼ਾਰ ਦਾ ਜਿਹੜਾ ਹਿਸਾਬ ਹੈ, ਉਹ ਇਹਨਾਂ ਤੋਂ ਮੰਗ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਅੱਜ ਇਸ ਆਪਦਾ ਦੀ ਸਥਿਤੀ ਵਿੱਚ ਕਿਤੇ ਤਾਂ ਬਾਰਾਂ ਹਜ਼ਾਰ ਕਰੋੜ ਨਾਲ ਸਾਰੇ ਲੋਕਾਂ ਦੇ ਦੁੱਖਾਂ ਦੇ ਉੱਪਰ ਮਰਹਮ ਲੱਗ ਸਕਦੀ ਸੀ, ਸਾਰੇ ਲੋਕਾਂ ਦਾ ਜਿਹੜਾ ਹੈਗਾ ਜੋ ਦੁੱਖ ਤਕਲੀਫ ਹੈ, ਉਸ ਦਾ ਹੱਲ ਹੋ ਸਕਦਾ ਹੈ, ਪਰ ਕਿਤੇ ਇਹ ਉਸ ਤੋਂ ਬਿਲਕੁਲ ਮੁੱਕਰ ਰਹੇ ਨੇ ਔਰ ਇਹ ਲੋਕਾਂ ਨੂੰ ਪੱਲਾ ਝਾੜ ਰਹੇ ਨੇ, ਔਰ ਅਸੀਂ ਇਹ ਹੋਣ ਨਹੀਂ ਦੇਵਾਂਗੇ। ਅਸੀਂ ਇਸ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਹਰ ਪਾਈ ਪਾਈ ਦਾ ਹਿਸਾਬ ਇਸ ਸਰਕਾਰ ਤੋਂ ਮੰਗਾਂਗੇ ਔਰ ਲੈ ਕੇ ਰਵਾਂਗੇ।
ਕੀ ਲੱਗਦਾ ਜੀ, ਕੋਈ ਜਾਂਚ ਦੀ ਮੰਗ ਕਰਦੇ ਹੈਗੇ? ਕੋਈ ਜਾਂਚ ਹੋਏਗੀ? ਕੇਂਦਰ ਕੋਈ ਜਾਂਚ ਕਰਾਏਗੀ ਇਸ ਇਹਨਾਂ ਫੰਡਾਂ ਦੀ?
ਬਿਲਕੁਲ ਜੀ, ਜਾਂਚ ਤਾਂ ਜਾਂਚ ਤਾਂ ਸੌ ਪੈਸੇ ਹੋਏਗੀ ਹੋਏਗੀ। ਔਰ ਮੈਂ ਲੋਕਾਂ ਨੂੰ ਨਾਲ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਪ੍ਰਧਾਨ ਮੰਤਰੀ ਜੀ ਬਹੁਤ ਇੱਕ ਸੂਝਵਾਨ ਵਿਅਕਤੀ ਨੇ। ਕੇਂਦਰ ਦੀ ਸਰਕਾਰ ਕਿਸੇ ਵੀ ਹਾਲਤ ਵਿੱਚ ਸਾਨੂੰ ਇਹਨਾਂ ਲੋਕਾਂ ਦੇ, ਇਹਨਾਂ ਦੋਗਲੇ ਝੂਠੇ ਲੋਕਾਂ ਦੇ ਹਵਾਲੇ ਨਹੀਂ ਕਰਨ ਲੱਗੀ। ਉਹਨਾਂ ਨੂੰ ਵੀ ਇਹਨਾਂ ਦੀ ਕਰਤੂਤਾਂ ਦਾ ਪਤਾ ਹੈ। ਕੇਂਦਰ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਜਿੱਥੇ ਕਿਤੇ ਲੋੜ ਹੋਊਗੀ, ਕੇਂਦਰ ਆਪਣੀ ਸਹਾਇਤਾ ਜਿਹੜੀ ਹੈਗੀ ਉਹ ਭੇਜਦੀ ਰਹੇਗੀ। ਸੋਲਾਂ ਸੌ ਕਰੋੜ ਰੁਪਈਆ ਇੱਕ ਆ ਗਿਆ। ਅੱਗੇ ਵੀ ਜੋ ਕਮੇਟੀਆਂ ਫੈਸਲਾ ਕਰਨਗੀਆਂ, ਅੰਦਾਜ਼ਾ ਲਗਾਉਣਗੀਆਂ ਜੋ ਨੁਕਸਾਨ ਹੋਇਆ ਹੈ, ਉਸ ਦੇ ਮੁਤਾਬਕ ਅੱਗੇ ਵੀ ਪੈਸੇ ਆਉਂਦੇ ਰਹਿਣਗੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਮਿਲੇਗਾ, ਕੀ ਲੱਗਦਾ ਤੁਹਾਨੂੰ ਉਹ ਦਿੱਤਾ ਜਾਏਗਾ? ਕਿਉਂਕਿ ਤੇਈ ਦੇ ਵਿੱਚ ਨਹੀਂ ਮਿਲਿਆ ਹੈਗਾ।
ਕਿ ਦੋ ਹਜ਼ਾਰ ਤੇਈ ਚ ਮਿਲਿਆ ਸੀ, ਮੇਰੀ ਆਪਦੀ ਜ਼ਮੀਨ ਡੁੱਬੀ ਸੀ ਤਿੰਨ ਕਿੱਲੇ, ਕਿਸੇ ਨੂੰ ਕੋਈ ਇਹਨਾਂ ਵੱਲੋਂ ਪੈਸੇ ਨਹੀਂ ਆਏ। ਜਿਹੜਾ ਪੈਸਾ ਆਇਆ, ਉਹ ਕੇਂਦਰ ਦਾ ਆਇਆ ਅਠਾਹਠ ਸੌ ਰੁਪਈਆ। ਸੋ ਇਸ ਵਾਰ ਵੀ ਸਾਨੂੰ ਕੋਈ ਆਸ ਨਹੀਂ ਲੱਗਦੀ। ਜੇ ਇਹਨਾਂ ਦੀ ਨੀਤ ਹੋਵੇ ਤਾਂ ਸੋਲਾਂ ਸੌ ਕਰੋੜ ਰੁਪਏ ਚੋਂ ਜੇ ਚਾਰ ਲੱਖ ਕਿੱਲਾ ਡੁੱਬਿਆ ਕਹਿੰਦੇ ਐ, ਤਾਂ ਹਰ ਕਿੱਲੇ ਨੂੰ ਚਾਲੀ ਹਜ਼ਾਰ ਰੁਪਇਆ ਮੁਆਵਜ਼ਾ ਤਾਂ ਉਸੇ ਪੈਸੇ ਤੋਂ ਦਿੱਤਾ ਜਾ ਸਕਦਾ, ਪਰ ਇਹਨਾਂ ਦੀ ਨੀਤ ਨਹੀਂ ਹੈਗੀ। ਨੀਤ ਇਹ ਹੈ ਕਿ ਪੈਸਾ ਕੇਂਦਰ ਦੇਈ ਚੱਲੇ ਤੇ ਅਸੀਂ ਉਹਨੂੰ ਦੋਨਾਂ ਹੱਥਾਂ ਨਾਲ ਉਡਾਈ ਚੱਲੀਏ।